ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ। ਮੈਂ ਆਸ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਤੇ ਇੱਥੇ ਸਵੇਰੇ ਸਵੇਰ ਦਾ ਟਾਈਮ ਆ ਤੇ ਬੱਚੇ ਚਲ ਗਏ ਆਪਣੇ ਸਕੂਲ। ਤੇ ਅੱਜ ਮੈਂ ਨਾ ਥੋੜ੍ਹਾ ਜਲਦੀ ਉੱਠ ਗਈ ਸਵੇਰੇ ਸਵੇਰੇ। ਤੇ ਜਲਦੀ ਉੱਠਣ ਕਰਕੇ ਇੱਕ ਤਾਂ ਆਪਾਂ ਨਹਾ ਧੋ ਕੇ ਫ੍ਰੀ, ਬਿਲਕੁਲ ਫ੍ਰੀ ਹੋ ਗਏ ਹੈ ਨਾ, ਪਾਠ ਕਰਕੇ। ਉਸ ਤੋਂ ਬਾਅਦ ਆਪਾਂ ਬੱਚੇ ਵੀ ਸਕੂਲ ਭੇਜਤੇ ਆ। ਤੇ ਇਹ ਕੱਲ੍ਹ ਧੋਤੇ ਸੀਗੇ ਕੱਪੜੇ ਤੇ ਕੁਰਸੀ 'ਤੇ ਪਏ ਸੀਗੇ। ਬੱਚੇ ਤੋਰਨ ਤੋਂ ਬਾਅਦ ਆਪਾਂ ਚਾਹ ਪਾਣੀ ਪੀ ਕੇ ਤੇ ਕੱਪੜੇ ਲੱਗੀ ਸੀਗੀ ਮੈਂ ਤੈਅ ਲਾਉਣ ਇਹਨਾਂ ਦੀ ਨਾ। ਮੈਂ ਕਿਹਾ ਤੈਅ ਲਾ ਲਾਂ, ਬਹੁਤ ਕੁਰਸੀ ਭਰੀ ਪਈ ਸੀ ਕੱਪੜਿਆਂ ਨਾਲ, ਤੈਅ ਲਾਉਣ ਵਾਲੇ ਕਾਫੀ ਹੋਏ ਪਏ ਸੀਗੇ। ਤੇ ਮਨਮੀਤ ਦੇ ਪਾਪਾ ਵੀ ਨਹਾ ਧੋ ਕੇ ਇਹ ਚਾਹ ਪਾਣੀ ਪੀ ਕੇ ਤੇ ਪਏ ਆ ਲੰਮੇ ਲਾਗੇ, ਤੇ ਨਾਲੇ ਨਾਲੇ ਅਸੀਂ ਦੋਵੇਂ ਜਣੇ ਕਰਨ ਦੇ ਸੀ ਗੱਲਾਂ, ਤੇ ਨਾਲੇ ਨਾਲੇ ਮੈਂ ਕੱਪੜੇ ਤੈਅ ਲਾਉਣ ਡਈ ਸੀਗੀ। ਮੈਂ ਕਿਹਾ ਚੱਲ ਮੈਂ ਕੱਪੜੇ ਤੈਅ ਲਾ ਲਾਂ। ਪਤਾ ਨਹੀਂ ਮੇਰੇ ਸਾਡੀ ਕੀ ਗੱਲ ਚੱਲਦੀ ਪਈ ਸੀ ਆਪਸ ਵਿੱਚ ਦੋਵਾਂ ਦੀ, ਕੋਈ ਸਲਾਹ ਸਲੂਹ ਹੀ ਕਰਨ ਦੇ ਹੋਣੇ ਆ, ਇੱਥੇ ਬੈਠੇ ਅਸੀਂ ਤੇ ਕੋਈ ਗੱਲਬਾਤ ਚੱਲਦੀ ਪਈ ਸੀਗੀ। ਬਸ ਮੈਂ ਕੱਪੜੇ ਤੈਅ ਲਾਉਂਦੀ ਲਾਉਂਦੀ ਨੂੰ ਨਾ ਚੇਤਾ ਆਇਆ ਕਿ ਦੁੱਧ ਜਿਹੜਾ ਉਬਲ ਗਿਆ ਵਾ, ਮਤਲਬ ਦੁੱਧ ਨਿਕਲਿਆ ਨਹੀਂ ਹਜੇ, ਨਿਕਲ ਚੱਲਿਆ ਸੀਗਾ। ਤੇ ਮੈਨੂੰ ਇਹ ਕਹਿੰਦੇ ਕਿ ਦੁੱਧ ਦੀ ਮਤਲਬ ਕਿ ਆਵਾਜ਼ ਜਿਹੀ ਆਉਣ ਡਈ, ਸਮੈਲ ਜਿਹੀ ਆਉਣ ਡਈ, ਰਿੱਝਣ ਡਿਆ ਉੱਪਰ। ਤੇ ਮੈਂ ਫਟਾਫਟ ਉੱਪਰ ਜਾ ਕੇ ਤੇ ਵੇਖਿਆ ਦੁੱਧ ਵਾਕਈ ਰਿੱਝਣ ਡਿਆ ਸੀਗਾ, ਥੋੜ੍ਹਾ ਜਿਹਾ ਨਿਕਲਿਆ ਬਾਹਰ, ਜ਼ਿਆਦਾ ਨਹੀਂ। ਤੇ ਮੈਂ ਫਟਾਫਟ ਲਾਹ ਕੇ ਆਈ ਉੱਪਰੋਂ। ਤੇ ਬਸ ਮੈਂ ਇੱਥੇ ਕੱਪੜੇ ਤੈਅ ਲਾ ਕੇ ਉਸ ਤੋਂ ਬਾਅਦ ਨਾ ਫੋਨ ਆ ਗਿਆ ਮੇਰੀ ਭੂਆ ਜੀ ਉਹਨਾਂ ਦਾ। ਭੂਆ ਜੀ ਕਹਿੰਦੇ ਕਿ ਅਸੀਂ ਲੱਗੇ ਆ ਆਉਣ। ਤੇ ਫਿਰ ਮੈਨੂੰ ਦਵਾ ਦਵਾ ਮੈਂ ਕੱਪੜੇ ਤੈਅ ਜਿੰਨੇ ਕੁ ਮੇਰੇ ਤੋਂ ਚੁੱਕੇ ਗਏ ਚੁੱਕ ਕੇ ਫਟਾਫਟ, ਬਾਕੀ ਮੈਂ ਰਹਿਣ ਮੈਂ ਕੁਰਸੀ 'ਤੇ ਦਿੱਤੇ, ਥਾਂ ਥਾਂ ਹੀ ਨਹੀਂ ਮੇਰੇ ਤੋਂ ਰੱਖੇ ਗਏ। ਤੇ ਕੁਰਸੀ 'ਤੇ ਕੱਪੜੇ ਰਹਿਣ 'ਤੇ ਸੀਗੇ, ਤੈਅ ਲੱਗੀਆਂ ਲੱਗੀਆਂ ਹੀ ਇਸ ਤਰ੍ਹਾਂ ਹੀ ਤੈਅ ਤੇ ਕੁਰਸੀ 'ਤੇ ਕਰਕੇ ਤੇ ਝਾੜੂ ਲਾਇਆ, ਪੋਚੇ ਲਾਏ। ਪੋਚੇ ਮੈਂ ਰੂਮਾਂ 'ਚ ਨਹੀਂ ਲਾਏ, ਲੋਬੀ ਤੇ ਰਸੋਈ 'ਚ ਲਾ ਤਾ ਸੀਗਾ, ਤੇ ਬਾਕੀ ਮੈਂ ਰੂਮ ਛੱਡ ਤੇ। ਫਿਰ ਮੈਂ ਫਟਾਫਟ ਪੋਚੇ ਪੂਚੇ ਮਾਰੇ, ਮਾਰ ਕੇ ਰੋਟੀ ਪੁੱਛਿਆ ਉਹਨਾਂ ਨੂੰ, ਕਹਿੰਦੇ ਨਹੀਂ ਰੋਟੀ ਨਹੀਂ ਅਸੀਂ ਖਾਣੀ, ਰੋਟੀ ਖਾ ਕੇ ਆਉਂਦੇ। ਦੂਜੀ ਭੂਆ ਕੋਲ ਆਉਣ ਡਿਆ ਸੀ ਤੇ ਉਹ ਜਲੰਧਰ ਲੰਘਣਾ ਸੀ, ਭੂਆ ਜੀ ਮੇਰੇ ਜਲੰਧਰ ਆ ਨਾ ਇੱਕ, ਉਹ ਜਲੰਧਰ ਵਾਪਸੀ 'ਤੇ ਲੰਘਣਾ ਸੀ ਉਹਨਾਂ ਨੇ। ਤੇ ਉਹ ਕਹਿੰਦੇ ਚੱਲ ਜਾਂਦੇ ਜਾਂਦੇ ਘੜੀ ਕੁ ਹੋ ਜਾਂਦੇ ਹਾਂ। ਤੇ ਨਾਲੇ ਉਹਨਾਂ ਨੂੰ ਪਤਾ ਲੱਗਾ ਕਿ ਚੱਲ ਕੱਪੜਾ ਸੇਲ ਕਰਦੀ ਆ, ਕਿ ਕਹਿੰਦੇ ਚੱਲ ਜਾਂਦੇ ਜਾਂਦੇ ਤੇਰੇ ਤੋਂ ਸੂਟ ਵੇਖ ਜਾਂਦੇ ਹਾਂ ਭੂਆ ਜੀ ਕਹਿੰਦੇ। ਇੱਕ ਮੇਰੀ ਭੂਆ ਹੈਗੀ ਆ ਸਰਸੇ, ਉਹ ਹੀ ਤੇ ਜਲੰਧਰ ਵਾਲੀ ਭੂਆ ਜੀ ਸੀਗੀ, ਤੇ ਸਾਰੇ ਜਣੇ ਆਏ ਸੀਗੇ ਤੇ ਕਹਿੰਦੇ ਚੱਲ ਇੱਧਰੋਂ ਹੋ ਜਾਂਦੇ, ਤੇ ਮੈਂ ਕਿਹਾ ਚੱਲ ਆ ਜਿਓ। ਤੇ ਬਸ ਮੈਨੂੰ ਇੱਥੇ ਇਹ ਕਿ ਮੈਂ ਜਲਦੀ ਜਲਦੀ ਐ ਮਜ਼ੇ ਨਾਲ ਲੱਗੀ ਮੈਂ ਆਪਣੇ ਕੰਮ ਕੁੰਮ ਕਰਨ, ਮੈਨੂੰ ਉਦੋਂ ਛੇਤੀ ਆਈ ਨਹੀਂ, ਪਰ ਉਸ ਤੋਂ ਬਾਅਦ ਜਦੋਂ ਫੋਨ ਆਉਣ ਦੀ ਦੇਰ, ਉਸ ਤੋਂ ਬਾਅਦ ਮੈਂ ਸਪੀਡਾਂ ਹੀ ਬੰਨੀਆਂ ਕੰਮ ਦੀਆਂ। ਮੈਂ ਕਿਹਾ ਚੱਲ ਜਿੰਨਾ ਕੰਮ ਹੋ ਜਾਏ ਉਨਾ ਹੈ ਨਾ, ਤੇ ਨਹੀਂ ਤੇ ਬੜਾ ਔਖਾ ਜਿਹਾ ਲੱਗਦਾ ਵਾ ਕਿਸੇ ਦੇ ਆਇਆ ਕੰਮ। ਆ ਗਏ ਸੀਗੇ 11 ਕੁ ਵਜੇ ਤੱਕ, 11:30 ਤੱਕ ਆ ਗਏ ਸੀਗੇ।
ਤੇ ਮੈਂ ਚਮਕੌਰ ਨੂੰ ਦੱਸਤਾ ਕਿ ਭੂਆ ਜੀ ਹੋਣੀ ਆਉਣ ਡੇ ਤੇ ਕਹਿੰਦੇ ਕਿ ਰੋਟੀ ਨਹੀਂ ਖਾਣੀ। ਮੈਂ ਕਿਹਾ ਨਹੀਂ, ਰੋਟੀ ਨਹੀਂ ਖਾਣੀ। ਤੇ ਫਿਰ ਆਪਾਂ ਅੱਡੇ ਤੋਂ, ਸੌਰੀ, ਰਈਓਂ ਸਮਾਨ ਲੈਣ ਦਾ ਸੀ ਖਾਣ ਪੀਣ ਵਾਲਾ, ਲਿਆਣ ਕੇ ਚਾਹ ਪਾਣੀ ਪੀ ਕੇ ਛੇਤੀ ਚੱਲ ਗਏ ਸੀ, ਘੰਟਾ ਡੇਢ ਘੰਟਾ ਹੀ ਬੈਠੇ ਸੀ। ਉਸ ਤੋਂ ਬਾਅਦ ਉਹ ਚੱਲ ਗਏ ਸੀ ਜਲਦੀ। ਕਹਿੰਦੇ ਭੂਆ ਜੀ ਨਾ ਠੀਕ ਨਹੀਂ ਸੀ ਰਹੇ ਤੇ ਉਹ ਮੈਡੀਸਨ ਲੈਣ ਆਏ ਤੇ ਫਿਰ ਵੈਸੇ ਵੀ ਉਹਨਾਂ ਨੇ ਹੁਣ ਆਪਣੇ ਘਰੇ ਜਾਣਾ ਸੀ, 2 ਦਿਨ ਘੁੰਮ ਫਿਰ ਆਏ ਜਾਂਦੇ ਜਾਂਦੇ, ਚੱਲ ਮੇਰੇ ਤੋਂ ਵੀ ਹੋ ਜਾਂਦੇ ਤੇ ਜਦੋਂ ਆਉਣ ਫਿਰ ਮੇਰੇ ਤੋਂ ਹੋ ਕੇ ਜਾਂਦੇ ਆ, ਲੰਘਦੇ ਲੰਘਦੇ ਆ ਜਾਂਦੇ ਆ। ਤੇ ਇੱਥੇ ਬਸ ਮੈਂ ਕੱਪੜੇ ਫਟਾਫਟ ਮਿੰਟੋ ਮਿੰਟੀ ਤੈਅ ਲਾ ਕੇ, ਮੈਨੂੰ ਇਹ ਸੀਗਾ ਮੈਂ ਜਲਦੀ ਜਲਦੀ ਕੰਮ ਕਰ ਲਾਂ। ਤੇ ਪਲੀਜ਼ ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਾਡੇ ਨਾ ਕੱਪੜਿਆਂ ਦਾ ਬਹੁਤ ਖਲਾਰਾ, ਕੱਪੜਿਆਂ ਦਾ ਖਲਾਰਾ ਹੀ ਨਹੀਂ ਮੁੱਕਦਾ। ਬਾਕੀ ਸਾਰਾ ਹੋਰ ਨਹੀਂ ਇੰਨਾ ਲੱਗਦਾ, ਝਾੜੂ ਪੋਚਾ ਵੀ ਡੇਲੀ ਹੁੰਦਾ, ਪਰ ਕੱਪੜੇ ਡੇਲੀ ਤੈਅ ਲਾਉਣ ਨੂੰ ਨਹੀਂ ਦਿਲ ਕਰਦਾ। ਜਦੋਂ ਕੁਰਸੀ ਭਰ ਜਾਂਦੀ ਨਾ, ਫਿਰ ਮੈਂ ਬੈਠ ਕੇ ਤੈਅ ਲਾਉਣੀ ਹੁੰਦੀ, ਜਦੋਂ ਕਾਫੀ ਜ਼ਿਆਦਾ ਕੱਪੜੇ ਤੈਅ ਲੱਗਣ ਵਾਲੇ ਹੋ ਜਾਣ। ਆਪਾਂ ਇੱਥੇ ਬਸ ਆ ਗਏ ਸੀ ਭੂਆ ਜੀ ਹੋਣੀ ਤੇ ਆਪਾਂ ਚਾਹ ਪਾਣੀ ਪਿਆ ਕੇ ਤੇ ਖੂਬ ਗੱਲਾਂ ਕੀਤੀਆਂ, ਘੰਟਾ ਡੇਢ ਕੁ ਘੰਟਾ ਬੈਠੇ ਮਸਾਂ ਹੀ। ਤੇ ਰੋਟੀ ਨਾ ਉਹ ਨਹੀਂ ਕਹਿੰਦੇ ਖਾਣੀ ਤੇ ਸਮੋਸੇ ਮਨਮੀਤ ਦੇ ਪਾਪਾ ਨੇ ਲਿਆਂਦੇ, ਚਾਹ ਪਾਣੀ ਇਹਨਾਂ ਸਮੋਸੇ ਵਗੈਰਾ ਖਾ ਲਏ ਆ ਤੇ ਬਸ ਬੈਠੇ ਤੇ ਆਪਾਂ ਕਾਫੀ ਟਾਈਮ ਗੱਲਾਂ ਕਰਦੇ ਰਹੇ। ਭੂਆ ਜੀ ਆਏ ਸਰਸੇ ਵਾਲੇ ਪੂਰੇ ਇੱਕ ਸਾਲ ਬਾਅਦ, ਮਤਲਬ ਕਿ ਮਿਲੇ ਜਦੋਂ ਭੂਆ ਜੀ ਦਾ ਬੇਟਾ ਗਿਆ ਨਾ ਬਾਹਰ ਸ਼ਹਿਰ ਵਾਲੀ ਦਾ, ਉਦੋਂ ਆਏ ਸੀ ਤੇ ਹੁਣ ਆਏ। ਮੈਂ ਕਹਿੰਦੀ ਭੂਆ ਜੀ ਤੁਸੀਂ ਇੱਕ ਸਾਲ ਬਾਅਦ ਆਏ ਜੀ ਤੇ ਇੱਕ ਸਾਲ ਆਪਾਂ ਨੂੰ ਹੋ ਗਿਆ। ਕਹਿੰਦੀ ਹਾਂ, ਅੱਗੇ ਆਏ ਸੀ ਤੇ ਜਲੰਧਰੋਂ ਕਈ ਵਾਪਸ ਚੱਲ ਗਏ, ਗਾਂਹ ਨਹੀਂ ਸੀ ਆਏ ਵੀ। ਤੇ ਐਰਕਾਂ ਚੱਲੇ ਸਾਡੇ ਕੋਲ ਵੀ ਹੋ ਕੇ ਹੋ ਚੱਲੇ ਆ। ਤੇ ਇੱਥੇ ਬਸ ਡਈਆਂ ਸੀ ਸੂਟਾਂ ਦੇ ਰੇਟ ਰੂਟ ਪੁੱਛਣ ਤੇ ਨਾਲੇ ਸੂਟ ਵੇਖਣ ਡਈਆਂ ਸੀ। ਤੇ ਪਰ ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ, ਮੇਰੇ ਨਾ ਮਤਲਬ ਕਾਫੀ ਸੂਟ ਵਿਕ ਗਏ ਆ, ਕਿ ਵਧੀਆ ਲੱਗਦਾ ਹੈ ਨਾ ਜਦੋਂ ਕੰਮ ਚੱਲਦਾ ਬੰਦੇ ਦਾ ਹੈ ਨਾ, ਕਿ ਬੜੀ ਮਤਲਬ ਕਿ ਵਧੀਆ ਜਿਹਾ ਲੱਗਦਾ ਵਾ ਕਿ ਚੱਲ ਸ਼ੁਕਰ ਹੈ ਨਾ ਸਾਡਾ ਕੰਮ ਵੀ ਚੱਲ ਚੱਲਿਆ। ਨਹੀਂ ਤੇ ਮਤਲਬ ਸੇਲ ਉੱਤਰ ਮੇਰੇ ਹੋ ਜਾਂਦੇ ਸੀ ਲਾਗੇ ਬੰਨੇ, ਪਰ ਐਰਕੀ ਮਤਲਬ ਭੂਆ ਜੀ ਆਉਣ ਕਰਕੇ ਨਾ ਤਿੰਨਾਂ ਨੇ ਇਹਨਾਂ ਨੇ ਲੈ ਲਏ ਸੂਟ। ਵੱਡੀ ਭੂਆ ਨੇ ਵੀ ਤਿੰਨ ਚਾਰ ਲੈ ਲਏ, ਛੋਟੀ ਵੀ ਚਾਰ ਪੰਜ ਲੈ ਗਈ। ਇਸ ਤਰ੍ਹਾਂ ਵੇਖ ਲਏ, ਵੇਚ ਵੂਚ ਵੇਖ ਕੇ ਤੇ ਫਿਰ ਲੈ ਲੂ ਲੈ ਗਈਆਂ ਇਹ। ਤੇ ਇੱਥੇ ਤਾਂ ਮੈਨੂੰ ਆਪਣੇ ਸੂਟ ਵੀ, ਜਿਹੜੇ ਮੇਰੇ ਵਾਲੇ ਸੂਟ ਸੀ, ਉਹ ਵੀ ਵਿਖਾਉਣੇ ਮਹਿੰਗੇ ਪੈ ਗਏ। ਮੇਰੇ ਵਾਲੇ ਵੀ ਚੁੱਕ ਕੇ ਲੈ ਗਈਆਂ ਇਹ, ਕਹਿੰਦੀਆਂ ਸੋਹਣੇ ਬੜੇ, ਤੂੰ ਹੋਰ ਲੈ ਆਈ। ਤੇ ਮੈਂ ਕਿਹਾ ਚੱਲ ਲੈ ਜਾਓ ਫਿਰ, ਵੇਖ ਲਓ ਭਾਈ, ਜੇ ਲੈਣੇ ਤੇ ਲੈ ਲਓ। ਸਿਮਰ ਦਾ ਸੂਟ ਹੀ ਇੱਕ ਬਨਾਰਸੀ ਦੁਪੱਟੇ ਵਾਲਾ ਸੂਟ ਹੀ ਬਹੁਤ ਸੋਹਣੇ। ਮੈਂ ਆਪਣੇ ਸੂਟ ਹੀ ਮੇਰੇ ਖੁਦ ਦੇ, ਮਤਲਬ ਮੈਂ ਸਟਿਚ ਕਰਨੇ ਸੀ, ਖੁਦ ਵਾਸਤੇ ਲਿਆਂਦੇ, ਪਰ ਉਹਨਾਂ ਨੂੰ ਵਧੀਆ ਲੱਗੇ। ਉਹ ਭੂਆ ਜੀ ਕਹਿੰਦੇ ਮੈਨੂੰ ਦੇ ਦੇ। ਅਸੀਂ ਤੇ ਮੈਂ ਕਿਹਾ ਤੁਸੀਂ ਲੈ ਲਓ। ਪਹਿਲਾਂ ਮੇਰਾ ਦਿਲ ਨਹੀਂ ਕਰਦਾ ਤੇ ਪਰ ਮੈਂ ਮੁੜ ਕੇ ਫਿਰ ਦੇਣੇ ਪਏ ਫਿਰ ਮੈਨੂੰ। ਤੇ ਆਵੇ ਆ ਸ਼ਿਮਰ ਦਾ ਇੰਨਾ ਸੋਹਣਾ ਸੂਟ ਸੀ ਨਾ ਮੇਰਾ, ਲਾਈਟ ਪਿੰਕ ਜਿਹਾ ਸੀਗਾ, ਲਾਈਟ ਪਿੰਕ ਜਿਹਾ ਬੜਾ ਹੀ ਸੋਹਣਾ ਸੂਟ ਸੀਗਾ ਤੇ ਮੇਰਾ ਉਹ ਵੀ ਚਲ ਗਿਆ। ਮੈਨੂੰ ਬੜਾ ਦੁੱਖ ਜਿਹਾ ਹੋਇਆ, ਪਰ ਇੱਕ ਬੰਨੇ ਖੁਸ਼ੀ ਵੀ ਕਿ ਚੱਲ ਮੇਰੇ ਨਾ ਦੂਸਰੇ ਸੂਟ ਵੀ ਸੇਲ ਹੋ ਗਏ, ਕਿ ਕਦੋਂ ਦੇ ਮੈਂ ਨਾਲ ਰੱਖੇ ਸੀਗੇ।
ਕਿ ਇੱਥੇ ਬਸ ਪਤਾ ਨਹੀਂ ਬਾਹਰ ਬਾਹਰ ਸ਼ੇਰ ਚਮਕੌਰ ਸੀ, ਉਹਦੇ ਨਾਲ ਮੈਂ ਪਤਾ ਨਹੀਂ ਕੁਛ ਕਿਵੇਂ ਕਹਿਣ ਡਏ ਮੈਨੂੰ ਜਾਣ ਲੱਗੇ ਰਹੀਏ, ਪਤਾ ਨਹੀਂ ਕੀ ਕਹਿਣ ਡਏ ਸੀਗੇ, ਕੋਈ ਗੱਲ ਸੀ ਕੀ। ਭੂਆ ਜੀ ਕਹਿੰਦੇ ਕਿ ਲਿਆ ਬੋਹਣੀ ਸਾਡੇ ਤੋਂ ਕਰ ਰਹੇ, ਤੇ ਮੈਂ ਕਿਹਾ ਹਾਂ ਹਾਂ ਬੋਹਣੀ ਤੁਹਾਡੇ ਕੋਲ ਕਰਨੀ, ਤੁਸੀਂ ਬੋਹਣੀ ਕਰਾਓ ਲਿਆਓ ਸਾਰੇ ਜਣੇ। ਮੈਂ ਕਹਿੰਦੀ ਸੂਟ ਲਾਓ ਤੇ ਪੈਸੇ ਦਿਓ, ਹੱਸਣ ਡਈ ਇਹਨਾਂ ਨੂੰ। ਇਹਨਾਂ ਨੇ ਨਾਲ ਹੀ ਵੈਸੇ ਪੈਸੇ ਵੀ ਦੇ ਗਏ, ਨਾਲ ਹੀ ਸੂਟ ਲੈ ਲਏ। ਤੇ ਮੈਂ ਕਿਹਾ ਚੱਲ ਵਧੀਆ ਹੋ ਗਿਆ। ਅੱਜ ਮੈਨੂੰ ਮਤਲਬ ਬਹੁਤ ਖੁਸ਼ੀ। ਮੈਂ ਦੀਦੀ ਆ ਮੇਰੇ ਲਾਗੇ ਨਾ ਭੂਆ ਜੀ ਦੀ ਬੇਟੀ ਮੈਨੂੰ ਕਹਿੰਦੀ, ਦੀਦੀ ਅੱਜ ਸੂਟ ਵਿਕ ਗਏ, ਸਾਰੇ ਖੁਸ਼। ਮੈਂ ਕਿਹਾ ਹਾਂ ਮੈਂ ਬਹੁਤ ਖੁਸ਼ ਹਾਂ ਰਣਦੀਪ, ਕਿ ਚੱਲ ਹੈ ਨਾ ਆਪਣੇ ਸੂਟ ਵਿਕ ਗਏ। ਚੱਲ ਭੂਆ ਜੀ ਹੁਣੀ ਲੈ ਗਏ। ਭੂਆ ਜੀ ਕਹਿੰਦੇ ਕਿ ਚੱਲ ਇਹਨਾਂ ਨੇ ਭੂਆ ਜੀ ਨੇ ਆਪਣੇ ਵਾਸਤੇ ਲਏ, ਆਪਣੀ ਨਨਾਣ ਵਾਸਤੇ ਵੇਖ ਲਏ ਦੋ ਸੂਟ, ਕਿ ਚੱਲ ਆਂਦੇ ਜੇ ਉਹਨੂੰ ਪਸੰਦ ਆਊਗਾ ਉਹ ਲੈ ਲੂਗੀ, ਨਹੀਂ ਤੇ ਫਿਰ ਮੈਂ ਸੀ ਲੂੰਗੀ, ਜਿਹੜਾ ਵੀ ਆਊ ਉਹਨੂੰ ਦੇ ਦੂੰਗੀ। ਤੇ ਵਧੀਆ ਲੱਗਦਾ, ਇੱਕ ਤਾਂ ਰੌਣਕ ਲੱਗ ਜਾਂਦੀ ਹੈ ਨਾ ਜਦੋਂ ਪ੍ਰਾਹੁਣੇ ਆਉਂਦੇ ਘਰ ਦੇ ਵਿੱਚ, ਕੋਈ ਵੀ ਆਉਂਦਾ ਵਾ ਤੇ ਵਧੀਆ ਲੱਗਦਾ। ਤੇ ਅਜੇ ਨਾ ਇਹ ਪ੍ਰਾਹੁਣੇ ਸਾਡੇ ਗਏ ਹੀ, ਭੂਆ ਜੀ ਹੋਣੀ ਗਏ ਹੀ, ਤੇ ਉਸ ਤੋਂ ਬਾਅਦ ਮਗਰ ਹੀ ਪ੍ਰਾਹੁਣੇ ਇੱਕ ਹੋਰ ਆ ਗਏ, ਤਿੰਨ ਜਣੇ, ਵੀਰ ਜੀ ਹੀ ਨਾਲ ਮਾਸੀ ਮਾਸੜ ਜੀ ਸੀ ਇਹਨਾਂ ਦੇ, ਚਮਕੌਰ ਦੇ ਮਾਸੀ ਮਾਸੜ ਸੀਗੇ, ਤੇ ਉਹ ਆ ਗਏ। ਫਿਰ ਆਪਾਂ ਉਹਨਾਂ ਨੂੰ ਚਾਹ ਪਾਣੀ ਖਵਾਇਆ ਪਿਆਇਆ, ਤੇ ਉਹ ਵੀ ਉਸ ਤਰ੍ਹਾਂ ਡੇਢ ਕੁ ਘੰਟਾ ਬੈਠੇ, ਉਹ ਵੀ ਚੱਲ ਗਏ। ਉਹਨਾਂ ਵੀ ਰੋਟੀ ਨਹੀਂ ਉਹਨਾਂ ਨੇ ਖਾਧੀ, ਉਹਨਾਂ ਨੇ ਚਾਹ ਪੀ ਲਈ ਤੇ ਉਹ ਚਾਹ ਪੀ ਕੇ ਹੀ ਚੱਲ ਗਏ, ਜਲਦੀ ਚੱਲ ਗਏ। ਉੱਥੇ ਮਸਾਂ ਹੀ ਅੱਧਾ ਪੌਣਾ ਘੰਟਾ ਬੈਠੇ ਸੀਗੇ। ਤੇ ਇੱਥੇ ਇਹਨਾਂ ਨੂੰ ਥੈਲੇ ਥੁੱਲੇ 'ਚ ਆਪਾਂ ਕੱਪੜੇ ਪਾ ਦਾਂਗੇ ਹੁਣ, ਤੇ ਆਪੇ ਹੁਣ ਲੈ ਜਾਣਗੀਆਂ, ਕਹਿਣ ਡਈਆਂ ਸੀ। ਦੀਦੀ ਡਏ ਸੀ ਆਪਣੇ ਵਾਸਤੇ ਸੂਟ ਵੇਖਣ, ਇਹਨਾਂ ਨੂੰ ਵੀ ਸੂਟ ਹੈਗੇ ਸੀ ਪਿਓਰ ਦੇ ਦੁਪੱਟੇ ਵਾਲੇ ਤੇ ਜਾਂ ਦੂਸਰੇ ਦੁਪੱਟੇ ਵਾਲੇ ਸੀ। ਤੇ ਦੀਦੀ ਮੈਨੂੰ ਕਹਿਣ ਡਏ ਸੀ ਕਿ ਕਾਟਨ ਦੇ ਦੁਪੱਟੇ ਵਾਲੇ ਨਹੀਂ ਹੈਗੇ, ਉਹ ਮੈਂ ਨਾ ਲਿਆਂਦੇ ਤੇ ਮੇਰੇ ਸੇਲ ਹੋ ਗਏ ਆ, ਤੇ ਇਸ ਟਾਈਮ 'ਤੇ ਮੇਰੇ ਤੋਂ ਕੱਪੜੇ ਕਾਟਨ ਦੇ ਨਹੀਂ ਸੀ। ਤੇ ਇੱਥੇ ਮੈਨੂੰ ਪੈਸੇ ਮਿਲੇ ਸੀ, ਭੂਆ ਜੀ ਨੇ ਪੈਸੇ ਦਿੱਤੇ ਸੀ ਇੱਕ ਨੇ, ਜਿਹਨੇ ਛੋਟੀ ਵਾਲੀ ਨੇ, ਉਹਨੇ ਕੱਪੜੇ ਖਰੀਦ ਲਏ ਤੇ ਉਹਨੇ ਪੈਸੇ ਦਿੱਤੇ, ਜੇ ਵੱਡੀ ਨੇ ਨਹੀਂ ਦਿੱਤੇ, ਵੱਡੀ ਭੂਆ ਨੇ ਬਾਅਦੋਂ ਦਿੱਤੇ।
ਤੇ ਇਹ 'ਤੇ ਮੈਂ ਨਾ ਭੂਆ ਜੀ ਨੂੰ ਵਿਖਾਉਣ ਡਈ ਮੈਂ ਮੈਨੂੰ ਪੈਸੇ ਮਿਲ ਗਏ ਆ ਕਿ ਅੱਜ ਬਹੁਤ ਵਧੀਆ ਦਿਨ ਵਾ, ਅੱਜ ਮੈਨੂੰ ਪੈਸੇ ਮਿਲ ਗਏ ਆ। ਤੇ ਇਹ 'ਤੇ ਮੈਨੂੰ ਦੂਜੀ ਭੂਆ ਨੇ, ਸ਼ਹਿਰ ਵਾਲੀ ਭੂਆ ਨੇ ਵੀ ਦੇ ਦਿੱਤੇ ਸੀ, ਜਲੰਧਰ ਵਾਲੀ ਭੂਆ ਨੇ ਵੀ ਪੈਸੇ ਦੇ ਦਿੱਤੇ ਸੀਗੇ। ਤੇ ਮੈਂ ਲੈ ਅੱਜ ਤਾਂ ਕੰਮ ਵਧੀਆ ਹੋ ਗਿਆ, ਪ੍ਰਾਹੁਣਿਆਂ ਦੇ ਆਉਣ ਦੇ ਨਾਲ ਨਾਲ ਮਤਲਬ ਕਿ ਮੈਨੂੰ ਕੱਪੜੇ ਵੀ ਮੇਰੇ ਹੋ ਗਏ ਆ।
ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਆਸ ਕਰਦੀ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਇੱਧਰ ਆਈਆਂ ਸੀ ਭੂਆ ਮੇਰੀਆਂ, ਸੂਟ ਵੇਂਦੀਆਂ ਪਈਆਂ, ਵੇਖੋ ਸੂਟ ਵੇਂਦੀਆਂ ਪਈਆਂ ਦੀਦੀ ਹੋਣੀ ਸਾਰੇ ਜਣੇ। ਤੇ ਆ ਵੇਖੋ, ਤੇ ਅੰਦਰ ਬੈਠੀਆਂ ਵਾ ਉਹ ਦੀਦੀ ਹੋਣੀ, ਇਹਨਾਂ ਨੇ ਸੂਟ ਲੈ ਲਏ ਆ ਤੇ ਪੈਸੇ ਆਪਾਂ ਨੂੰ ਦੇ ਦਿੱਤੇ। 7-8 ਆਪਣੇ ਸੂਟ ਬਾਬਾ ਦੀ ਕਿਰਪਾ ਨਾਲ ਵਿਕ ਗਏ, ਪੈਸੇ ਮਿਲ ਗਏ ਨਾਲ ਦੀ ਨਾਲ ਹੀ ਆਪਾਂ ਨੂੰ।
ਮੈਨੂੰ ਪੈਸੇ ਵੀ ਮਿਲ ਗਏ ਤੇ ਮੈਂ ਬਹੁਤ ਖੁਸ਼ ਸੀ ਕਿ ਚਲੋ ਮੇਰੇ ਨਾ 8-9 ਸੂਟ ਜਿਹੜੇ ਵਿਕ ਗਏ ਸੀਗੇ। ਤੇ ਇੱਥੇ ਜਿਹੜਾ ਮੈਨੂੰ ਇੱਕ ਦੁੱਖ ਵੀ ਕਿ ਜਿਹੜੇ ਮੈਂ ਆਪਣੇ ਵਾਸਤੇ ਖਰੀਦੇ, ਮੇਰੇ ਨਾਲ ਦੇ ਨਾਲ ਉਹ ਵੀ ਚਲ ਗਏ ਆ।
ਹੁਣ ਪਿੱਛੋਂ ਰੋਸ਼ਨੀ ਆਉਣ ਕਰਕੇ ਨਾ ਥੋੜੀ ਵੀਡੀਓ ਨਹੀਂ ਸਾਫ਼ ਬਣਦੀ ਪਈ।
ਤੇ ਚਲੋ ਜੀ ਠੀਕ ਆ ਫਿਰ।